J D ਅੱਠ ਸੌ ਤੇਰਾਂ ਵਿੱਚ ਸਭ ਨੂੰ ਜੀ ਆਇਆਂ। ਅੱਜ ਦੇ ਇਸ ਵੀਡੀਓ ਵਿੱਚ Sarsa Nadi ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾਵਾਂਗੇ, ਕਿਉਂਕਿ ਪਹਾੜੀ ਏਰੀਏ ਦੇ ਵਿੱਚ ਕਾਫੀ ਬਾਰਿਸ਼ ਹੋ ਰਹੀ ਹੈ, ਬੱਦਲ ਗਰਜ ਰਹੇ ਨੇ, ਜਿਹਦੀ ਵਜ੍ਹਾ ਦੇ ਨਾਲ ਜੋ Mihn da Pani ਆ ਉਹ ਪੂਰੇ ਰੋਡ ਦੇ ਨਾਲ Sarsa Nadi ਦੇ ਵਿੱਚ ਆਉਂਦਾ। ਇਹ ਦੇਖੋ, ਪਹਿਲੇ ਕੁਝ ਸਰੇ ਹੁੰਦੇ ਸੀ ਜਿਨ੍ਹਾਂ ਦੇ ਵਿੱਚ ਪਾਣੀ ਸੀ, ਹੁਣ ਇਹ ਕਾਫੀ ਮਾਤਰਾ ਦੇ ਵਿੱਚ ਪਾਣੀ ਵਿੱਚ ਦਿਖ ਰਿਹਾ ਆ। ਉੱਪਰ ਤੱਕ ਘੱਟੋ ਘੱਟ ਛੇ ਸੱਤ ਫੁੱਟ ਉੱਪਰ ਤੱਕ ਪਾਣੀ ਜਿਹੜਾ ਉਹ ਵਹਿ ਰਿਹਾ ਸੀ, ਕਿਉਂਕਿ ਜਦੋਂ ਉੱਪਰ ਬਾਰਿਸ਼ ਬੰਦ ਹੋ ਜਾਂਦੀ ਆ ਤੇ ਕੁਝ ਘੰਟਿਆਂ ਬਾਅਦ ਹੀ ਜੋ ਪਾਣੀ ਦਾ ਲੈਵਲ ਆ ਨੀਚੇ ਘਟ ਜਾਂਦਾ। ਆਹ ਦੇਖੋ, ਉੱਪਰ ਤੱਕ ਪਾਣੀ ਚਲਿਆ ਹੋਇਆ। ਆਹ ਦੇਖੋ, ਇੱਥੋਂ ਤੱਕ Sarsa Nadi ਦਾ ਪਾਣੀ ਚੱਲ ਰਿਹਾ ਸੀ। ਆਹ ਦੇਖ ਸਕਦੇ ਹੋ ਤੁਸੀਂ ਲੈਵਲ ਪਾਣੀ ਦਾ। ਆਹ ਮੇਰੇ ਪੈਰ ਖੁੱਭ ਰਹੇ ਨੇ, ਵੀਡੀਓ ਮੈਂ ਬਣਾ ਰਿਹਾ ਨੀਚੇ ਜਾ ਕੇ, ਪਰ ਮੇਰੇ ਚਿੱਕੜ ਦੇ ਵਿੱਚ ਪੈਰ ਖੁੱਭ ਰਹੇ ਨੇ ਕਾਫੀ, ਕਿਉਂਕਿ ਇਹ ਕੁਝ ਘੰਟੇ ਪਹਿਲੇ ਹੀ ਪਾਣੀ ਡਾਊਨ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਭਾਰੀ ਮਾਤਰਾ ਦੇ ਵਿੱਚ ਪਾਣੀ ਆਇਆ। ਸਾਹਮਣੇ ਰੇਲਵੇ ਲਾਈਨ ਆ ਜੋ ਦਿੱਲੀ ਤੋਂ ਨੰਗਲ ਊਨਾ ਜਾਂਦੀ ਆ, ਟ੍ਰੇਨ ਜਾ ਰਹੀ ਆ। ਇਹ ਆ ਜੀ Sarsa Nadi. ਆ ਉੱਪਰ ਤੱਕ ਪਾਣੀ ਜੋ ਵਹਿ ਰਿਹਾ ਸੀ ਹੁਣ ਕਾਫੀ ਘਟ ਗਿਆ, ਔਰ ਜੇਕਰ ਉੱਪਰ ਮੀਂਹ ਨਾ ਪਿਆ ਪਹਾੜਾਂ ਦੇ ਵਿੱਚ ਤੇ ਹੋ ਸਕਦਾ ਕੁਝ ਘੰਟਿਆਂ ਤੱਕ ਹੋਰ ਵੀ ਘਟ ਜਾਏਗਾ। ਔਰ ਪਹਿਲੇ ਤੁਸੀਂ ਦੇਖਿਆ ਮੈਂ ਵੀਡੀਓ ਪਾਉਂਦਾ ਰਿਹਾ, ਕੁਝ ਸਰੇ ਹੀ ਥੋੜ੍ਹੇ ਜਿਹੇ ਏਰੀਏ 'ਚ ਚੱਲਦੇ ਜਿਨ੍ਹਾਂ ਵਿੱਚ ਪਾਣੀ ਹੁੰਦਾ। ਹੁਣ ਦੇਖੋ ਭਾਰੀ ਮਾਤਰਾ 'ਚ ਪਾਣੀ ਜਿਹੜਾ ਅਜੇ ਵੀ ਆ ਰਿਹਾ। ਇਹ ਆ ਜੀ Sarsa Nadi ਜੋ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ ਆ। ਆ ਉੱਪਰ ਨੈਸ਼ਨਲ ਹਾਈਵੇ ਆ ਰੋਪੜ ਨੰਗਲ, ਇੱਕ ਸੜਕ ਜਾਣ ਨੂੰ ਤੇ ਇੱਕ ਆਉਣ ਨੂੰ। ਇਹ ਆ ਜੀ ਨੈਸ਼ਨਲ ਹਾਈਵੇ, ਔਰ ਥੱਲੇ Sarsa Nadi ਆ। ਇਹ ਆ ਜੀ Sarsa Nadi ਦਾ ਅੱਜ ਸਤਾਈ ਤਰੀਕ ਦਾ ਤਾਜ਼ਾ ਹਾਲ। ਇਹ ਸਤਾਈ ਅਗਸਤ ਦੋ ਹਜ਼ਾਰ ਚੌਵੀ ਦਿਨੇ ਗਿਆਰਾਂ ਵਜੇ ਦੀ ਪੋਜੀਸ਼ਨ ਆ ਇਹ।
ਇਹ ਮੈਂ ਹੁਣ ਉੱਪਰ ਪੁਲ ਤੇ ਖੜਾ ਹੋ ਕੇ, ਜੋ ਪੁਰਾਣਾ ਪੁਲ ਆ, ਜੋ ਪੁਰਾਣੀ ਸੜਕ ਹੁੰਦੀ ਸੀ ਰੋਪੜ ਨੰਗਲ, ਉੱਥੇ ਖੜਾ ਹੋ ਕੇ ਵੀਡੀਓ ਬਣਾਈ। ਇਹ ਹੁਣ ਮੈਂ ਨੀਚੇ ਆ ਗਿਆ। ਇਹ ਆ ਜੀ ਉੱਪਰ ਸਰਸ ਭਾਖੜਾ ਡੈਮ, ਨਹਿਰ ਚੱਲ ਰਹੀ ਆ, ਨੀਚੇ Sarsa Nadi ਆ। ਇਹ ਜਿੱਧਰ ਨੂੰ ਪਾਣੀ ਜਾ ਰਿਹਾ, ਹੁਣ ਮੈਂ ਉਸ ਸਾਈਡ ਤੇ ਆਇਆ। ਇਹ ਤੁਸੀਂ ਦੇਖ ਸਕਦੇ ਹੋ, ਪਹਿਲੇ ਬਹੁਤ ਹੀ ਘੱਟ ਜਗ੍ਹਾ ਤੇ ਵਿੱਚ ਇੱਧਰ ਪਾਣੀ ਹੁੰਦਾ ਸੀ, ਅੱਜ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਮਾਤਰਾ। ਸਾਹਮਣੇ ਰੋਪੜ ਥਰਮਲ ਪਲਾਂਟ ਦੀਆਂ ਚਿਮਨੀਆਂ ਦਿਖ ਰਹੀਆਂ, ਕਿਉਂਕਿ ਰੋਪੜ ਥਰਮਲ ਪਲਾਂਟ Sarsa Nadi ਦੇ ਨਜ਼ਦੀਕ ਹੀ ਆ। ਇਹ ਦੇਖੋ ਜੀ, ਜੋ ਭਾਖੜਾ ਨੰਗਲ ਨਹਿਰ ਆ, ਇਹ ਮੈਂ ਨਹਿਰ ਦੇ ਨੀਚੇ ਹੁਣ ਦਿਖਾ ਰਿਹਾ ਤੁਹਾਨੂੰ। ਉੱਪਰ ਮੇਰੇ ਨਹਿਰ ਚੱਲ ਰਹੀ ਆ, ਭਾਖੜਾ ਨਹਿਰ, ਤੇ ਨੀਚੇ ਮੈਂ ਉਹਦੇ ਰਿਸਕ ਲੈ ਕੇ ਜਾ ਰਿਹਾ, ਕਿਉਂਕਿ ਪਾਣੀ ਰੋਡ ਨਾਲ ਕਦੇ ਵੀ ਆ ਸਕਦਾ। ਇਹ ਉੱਪਰ ਮੇਰੇ ਨਹਿਰ ਚੱਲਦੀ ਹੈ ਜੀ ਭਾਖੜਾ ਨੰਗਲ, ਔਰ ਨਹਿਰ ਦੇ ਉੱਪਰ ਜੋ ਪੁਰਾਣੀ ਰੋਪੜ ਨੰਗਲ ਵਾਲੀ ਸੜਕ ਆ, ਅੱਧੇ ਹਿੱਸੇ 'ਚ ਉਹ ਆ। ਇਹ ਆ ਜੀ ਭਾਖੜਾ ਨੰਗਲ ਨਹਿਰ, ਔਰ ਸਾਹਮਣੇ ਦੇਖ ਸਕਦੇ ਹੋ ਅੱਧੇ ਹਿੱਸੇ 'ਤੇ ਸੜਕ ਆ। ਦੇਖੋ ਤੁਸੀਂ, ਅੱਧੇ ਹਿੱਸੇ ਦੇ ਵਿੱਚ ਭਾਖੜਾ ਨਹਿਰ ਦੇ ਉੱਪਰ ਸੜਕ ਆ, ਬਾਕੀ ਨਹਿਰ ਚੱਲ ਰਹੀ ਆ ਔਰ ਨੀਚੇ Sarsa Nadi ਆ। ਇਹ ਤੁਹਾਨੂੰ ਦਿਖਾਇਆ ਜੀ Sarsa Nadi ਦਾ ਅੱਜ ਸਤਾਈ ਅਗਸਤ ਦੋ ਹਜ਼ਾਰ ਚੌਵੀ ਦਾ ਤਾਜ਼ਾ ਹਾਲ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।